ਹਾਲਾ ਮੁਨੇ ਕੀ ਗੱਲ ਕਰਦਾ ਕੀ ਆਪ ਸਭ ਆਇਆ ਮਾ ਚੋਰ ਚੋਰ ਖਾਲਾ ਜੇ ਆਉਣ ਕਿਤਾ ਹੈ ਬਜੀ ਕੋ ਮੋਗੋ ਵੀ ਆ ਰਿਹਾ ਜੇ ਆ ਰਿਹਾ ਬਾ 2 ਮਿੰਟ ਸਰੇ ਸੇ ਰੁਕ ਰੋ ਸਰੇ ਇੱਥੇ ਸਰੇ ਇੱਥੇ ਸਰੇ ਇੱਥੇ ਇਤਨੀ ਫੇਰ ਵਿੱਚ ਲੋਕੋ ਨਹੀਂ ਆ ਰਿਹਾ ਤੇ

ਇਕ ਬਹੁਤ ਨੇਕ ਇਨਸਾਨ ਨੇ ਬਹੁਤ ਇਮਾਨਦਾਰ ਨੇ ਦਲੇਰ ਨੇ ਕੁਰਬਾਨੀ ਵਾਲੇ ਨੇ ਕਾਬਲ ਨੇ ਧਾਰਮਿਕ ਨੇ ਜੋ ਇੱਕ ਇਨਸਾਨ ਚ ਗੁਣ ਪਰਮਾਤਮਾ ਕਿਸੇ ਕਿਸੇ ਚ ਦਿੰਦਾ ਜਿਹੜੇ ਕਿ ਨੱਚ ਨੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ ਦਾਸਵੀ ਪਾਰਟੀ ਵੱਲੋਂ ਸਸਵੀ ਸਿੰਘ ਬਾਦਲ ਜੀ ਪਾਰਟੀ ਵੱਲੋਂ ਸੇਖੋ ਸਾਹਿਬ ਜਨੂਏਜਾ ਸੋਵੀ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਜੀਪੀਸੀ ਆਏ ਐ ਐਗਜ਼ੀਕਟਿਵਾਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰਿਆਂ ਨੇ ਅਪੀਲ ਕੀਤੀ ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਦੇਖ ਕਰਕੇ ਤਾਂ ਮਿਸਾ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਰਗਵਾਈ ਹੈ ਇਹ ਆਪ ਸਾਹਮਣੇ ਚਾਹੀਦੀ ਹੈ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਤੁਹਾਨੂੰ ਜ਼ਰੂਰਤ ਹੈ ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਗੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਮਨੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਤਾਂ ਮਿਸਾ ਸਾਹਿਬ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਲੰਮੇ ਸਮੇ ਤੋਂ ਬਕ ਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਿੰਘ ਸਹਿਬਾਨ ਤੇ ਸ਼ਿਵਮੁਨੀ ਕਾਲੀਦਲ ਬਲੋ ਬਾਰ-ਬਾਰ ਮੈਂ ਤੇ ਇਸ ਗੱਲ ਦਾ ਕਿਹਾ ਜਾ ਰਿਹਾ ਤੁਸੀਂ ਤਸਦੀਕਾ ਵਾਪਸ ਲਾਓ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ ਐਜੈਕਟ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨਸਾਰ ਇਹ ਤਸਦੀਕਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਦਲਵਿੰਦਰ ਸਿੰਘ ਜੀ ਪਹੁੰਚੜ ਸ਼ੇਖੋਂ ਸਾਹਿਬ ਸਰਦਾਰ ਜਨ ਬੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼ਮਨੀ ਕਮੇਟੀ ਦੇ ਮੈਂਬਰ ਪਹੁੰਚੇ ਆ। ਸੋ ਇਹਨਾਂ ਦੀ ਹੁਕਮਿਆਂ ਸਿੱਖ ਪੰਥ ਦਾ ਫਰਮਤੇ ਤੇ ਮੈਂ 1 2 4 ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਦੁਬਾਰਾ ਤੋਂ ਸੰਭਾਲ ਲਵਾਂ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਵਾਈਕੂ ਜੀ ਦਾ ਖਾਲਸਾ ਵਾਈਕੂ ਦੇ ਪਦੇ ਜਿਵੇਂ ਪਹਿਲੇ ਕਾਲੀ ਦਲ ਦੇ ਪ੍ਰਧਾਨ ਸਾਹਿਬ ਹੁੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਧਾਮੀ ਸਾਹਿਬ ਦੀ ਸਖੀयत ਬਾਰੇ ਗੱਲਾਂ ਕੀਤੀ ਆ ਤਾਂ ਧਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾਗਰ हिस्टोरिक ਇਤਿਹਾਸ ਹੋਇਆ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਅੱਜ ਦੇ ਦੌਰ ਵਿੱਚ ਜਦੋਂ بڑے ਹਮਲੇ ਆਪਣੇ ਤੇ ਹੋ ਰਿਹਾ ਹੈ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਤੱਕੇ ਦਾ ਹਾਲਾਤ ਬਣੇ ਪਏ ਹੈ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ ਤਖਸਾਲਾਂ ਤੇ ਆਪਣੀ ਸ਼ਕਤੀ ਮਿਲਦੀ ਹੈ ਤੁਸੀਂ ਦੇਖਿਆ ਕਿ ਜਿਵੇਂ ਤੱਕ ਹਜ਼ੂਰ ਸਾਹਿਬ ਤੋਂ ਲੈ ਕੇ ਤੱਕ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਐ ਤੇ ਇਸ ਸਮੇਂ 'ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਿਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜਕਾਲੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਫਲਾਈ ਨੂੰ ਜਿੰਦਾ ਕਲਪਨਾ ਹੈ